ਮਿੱਤਰੋ, ਕੀ ਹਾਲ ਚਾਲ ਆ? iPhone ਸਭ ਤੋਂ ਮਹਿੰਗਾ ਬ੍ਰਾਂਡ ਆ, ਪ੍ਰਾਈਵੇਸੀ ਦੇ ਤੇ ਸਿਕਿਉਰਿਟੀ ਦੇ ਪਰਪਸ ਨੂੰ ਸਭ ਤੋਂ ਮਹਿੰਗਾ ਜਾਣਿਆ ਜਾਂਦਾ ਹੈ। ਪਰ ਮੇਰੇ ਨਾਲ ਦੋ ਬਾਈ ਬੈਠੇ ਮੇਰੇ ਪਿੰਡ ਦੇ, ਤੇ ਇਹਨਾਂ ਦੇ ਨਾਲ ਕੁਝ ਐਸਾ ਹੋ ਰਿਹਾ ਵੀ ਜਿਹੜਾ ਪ੍ਰਾਈਵੇਸੀ ਇਹਨਾਂ ਦੀ ਜ਼ੀਰੋ ਹੋ ਰਹੀ ਆ। ਤੇ ਬਾਈ ਹੋਰਾਂ ਨੂੰ ਆਪਾਂ ਪੁੱਛਦੇ ਹਾਂ ਵੀ ਕੀ ਚੱਕਰ ਪੈ ਰਿਹਾ। ਬਾਈ, ਕੀ ਹਾਲ ਆ?
ਵਧੀਆ, ਠੀਕ ਠਾਕ ਜੀ।
ਬਾਈ, ਕੀ ਚੱਕਰ ਪੈ ਰਿਹਾ ਤੁਹਾਡੇ ਕੋਲ?
ਚੱਕਰ ਬਾਈ ਜੀ ਪ੍ਰਾਈਵੇਸੀ ਦਾ ਪੈ ਰਿਹਾ ਵੀ ਜਿੱਦਾਂ ਮੇਰੇ ਕੋਲੇ ਇਹ iPhone 13 Pro ਆ ਤੇ ਇੱਧਰ ਛੋਟੇ ਕੋਲੇ ਆਪਣੇ ਕੋਲੇ ਹੈਗਾ ਜੀ iPhone 11।
11 Pro।
ਠੀਕ ਹੈ।
ਜਿੱਦਾਂ ਮੇਰੀ ਫੇਸ ਆਈਡੀ ਤੋਂ ਮੇਰਾ ਫੋਨ ਤਾਂ ਖੁੱਲਣਾ ਹੀ ਚਾਹੀਦਾ, ਕਿਉਂਕਿ ਮੇਰੀ ਫੇਸ ਆਈਡੀ ਲੱਗੀ ਹੋਈ ਆ।
ਹਾਂ ਹਾਂ
ਠੀਕ ਹੈ ਜੀ, ਮੇਰੀ ਆਈਡੀ ਤਾਂ ਚਲੋ ਲੱਗੀ ਹੋਈ ਹੈ ਤੇ ਇਹਦੇ ਫੇਸ ਤੋਂ ਮੇਰਾ ਫੋਨ ਖੁੱਲ ਜਾਂਦਾ।
ਅੱਛਾ, ਵੀ ਤੁਹਾਡਾ ਫੋਨ ਇਹਦੇ ਫੇਸ ਤੋਂ ਖੁੱਲ ਜਾਂਦਾ ਜੇ ਇਹ ਚੱਕੇ ਦਾ ਇਹ unlock ਕਰ ਸਕਦਾ।
ਖੁੱਲ ਜਾਂਦਾ। ਹਾਂਜੀ।
ਠੀਕ ਹੈ, ਤੇ ਉਹਦਾ ਫੋਨ?
ਇਹਦਾ ਵੀ।
ਇਹਦਾ ਵੀ ਐਂ ਕਰਦਾ ਹੈ?
ਇਹਦਾ ਮੇਰੇ ਵਾਲੇ ਤੋਂ ਖੁੱਲ ਜਾਂਦਾ।
ਅੱਛਾ, ਜੇ ਤੁਹਾਡਾ ਫੋਨ ਇਹ unlock ਕਰ ਸਕਦਾ ਤੇ ਇਹਦਾ ਫੋਨ ਤੁਸੀਂ unlock ਕਰ ਸਕਦੇ ਹੋ।
ਹਾਂਜੀ।
ਠੀਕ ਹੈ, ਤੇ ਤੁਸੀਂ ਚੇਂਜ ਕਰਕੇ ਵੇਖਿਆ ਫੇਸ ਆਈਡੀ?
ਚੇਂਜ ਬਾਈ ਆਪਾਂ ਹੁਣ ਵੀਡੀਓ ਬਣਾਉਣ ਤੋਂ 10-15 ਮਿੰਟ ਪਹਿਲਾਂ ਕਰਕੇ ਵਿਖਾਇਆ ਸੀ ਤੁਹਾਨੂੰ।
ਹੂੰ ਹੂੰ ਹਾਂ, ਕੀਤਾ ਸੀ ਆਪਾਂ।
ਹਾਂਜੀ, ਉਹ 10-15 ਮਿੰਟ ਤਾਂ ਮੇਰੇ ਫੇਸ ਤੋਂ ਹੀ ਖੁੱਲਦੀ ਆ।
ਠੀਕ ਹੈ।
ਉਸ ਤੋਂ ਬਾਅਦ ਫੇਰ ਉਦਾਂ ਹੀ।
ਫਿਰ ਇਹਦੇ ਤੋਂ ਖੁੱਲਣ ਲੱਗ ਪੈਂਦੀ ਹੈ।
ਫੇਰ ਇਦਾਂ ਹੀ।
ਠੀਕ ਹੈ, ਤੁਸੀਂ ਕਿੰਨੇ ਵਾਰੀ ਚੇਂਜ ਕੀਤਾ ਇਹ ਪਾਸਵਰਡ?
ਹਾਂਜੀ। ਚੇਂਜ ਆਪਾਂ ਬਹੁਤ ਵਾਰੀ ਕਰਕੇ ਵੇਖ ਲਈ।
ਤੇ ਮਤਲਬ ਜਦੋਂ ਤੋਂ ਫੋਨ ਲਾਇਆ ਐਂ ਹੋ ਰਿਹਾ?
ਜਦੋਂ ਦਾ ਫੋਨ ਮੈਨੂੰ 3 ਸਾਲ ਹੋ ਗਏ ਇਹਨੂੰ ਲਏ ਨੂੰ।
ਠੀਕ ਹੈ, ਤੇ ਪਤਾ ਕਦੋਂ ਲੱਗਿਆ ਤੁਹਾਨੂੰ ਐਂ ਕਰਦੇ?
ਪਤਾ ਬਸ ਸਾਨੂੰ ਹੋ ਗਿਆ ਵੀ 3 ਸਾਲ ਵਾਂਗੂ ਹੀ ਹੋ ਗਿਆ।
ਤੇ ਉਦੋਂ ਆਈ ਹੈ।
ਇਹ ਜਦੋਂ ਮੈਂ ਕਈ ਵਾਰੀ ਫੋਨ ਚਾਰਜ ਤੇ ਲਾ ਕੇ ਚੱਲ ਜਾਂਦਾ, ਇਹ ਖੋਲੀ ਬੈਠਾ ਹੁੰਦਾ।
ਅੱਛਾ।
ਹਾਂਜੀ।
ਤੇ ਪਾਸਵਰਡ ਤੁਹਾਨੂੰ ਇੱਕ ਦੂਜੇ ਦੇ ਨਹੀਂ ਪਤਾ ਹੈ?
ਪਾਸਵਰਡ ਨਹੀਂ ਪਤਾ ਜੀ।
ਅੱਛਾ, ਪਾਸਵਰਡ ਤੁਹਾਨੂੰ ਨਹੀਂ ਪਤਾ ਇੱਕ ਦੂਜੇ ਦੇ?
ਪਾਸਕੋਡ ਨਹੀਂ ਪਤਾ।
ਹਾਂ, ਠੀਕ ਹੈ।
ਤੇ ਉਦਾਂ ਫੇਸ ਆਈਡੀਆਂ ਦੋਨਾਂ ਦੀਆਂ, ਹਾਂ, ਦੋਨਾਂ ਇਹ ਖੁੱਲ ਜਾਂਦੀਆਂ।
ਫੇਸ ਆਈਡੀ ਦੀਆਂ ਦੋਨੇ ਇੱਕ ਦੂਜੇ ਨਾਲ ਖੋਲ ਸਕਦੇ ਨਾ।
ਬਾਕੀ ਇਹ ਸਰਦਾਰ ਆ।
ਹਾਂ, ਬਾਕੀ ਇਹ ਬਾਈ ਪੱਗ ਬੰਨ੍ਹਦੇ ਆ।
ਹਾਂ, ਜਿਵੇਂ ਮੈਂ ਪੱਗ ਬੰਨ੍ਹਦਾ, ਇਹ ਮੋਨਾ, ਉਹਦਾ ਵੀ ਕੋਈ ਇਸ਼ੂ ਹੀ ਨਹੀਂਗਾ ਪੱਗ ਦਾ ਵੀ।
ਅੱਛਾ, ਉਹਦਾ ਵੀ ਕੋਈ ਚੱਕਰ ਨਹੀਂ।
ਉਹ ਕੋਈ ਇਸ਼ੂ ਨਹੀਂ ਉਹਦਾ।
ਬਾਈ ਹੁਣ ਵਿਖਾਓ, ਖੋਲ ਕੇ ਵਿਖਾਓ, ਜਿਵੇਂ ਹੁਣ ਆਹ ਲੌਕ ਲੱਗਿਆ ਹੋਇਆ।
ਹਾਂ, ਆਹ ਜਿਵੇਂ ਹਾਂ ਹੁਣ ਲੌਕ ਲਾ, ਆਪਾਂ ਲੌਕ ਲਾ, ਆ ਖੁੱਲ ਗਿਆ ਨਾ ਲੌਕ।
ਹਾਂ, ਹੁਣ ਹਾਂ।
ਲੌਕ ਖੁੱਲ ਗਿਆ ਹਨਾ। ਇਹਨੂੰ ਮੈਂ ਲੌਕ ਬੰਦ ਕਰਤਾ।
ਠੀਕ ਆ।
ਜਦੋਂ ਇਹਨੂੰ ਮੈਂ ਦੁਬਾਰਾ ਖੋਲੂੰਗਾ, ਮੇਰੇ ਫੇਸ ਤੋਂ ਤਾਂ ਖੁੱਲ ਗਿਆ।
ਖੁੱਲ ਗਿਆ, ਖੁੱਲ ਗਿਆ, unlock ਹੋ ਗਿਆ।
ਠੀਕ ਹੈ ਜੀ। ਇਹ ਹੁਣ ਮੈਂ ਆ ਉਹਦਾ ਫੋਨ ਤੁਹਾਨੂੰ ਦਿਖਾ ਦਿੰਦਾ ਆ, ਉਹਨੂੰ ਮੈਂ ਆਪਦਾ ਫੋਨ ਦੇਤਾ ਨਾ।
ਹਾਂ, ਹੁਣ ਦੂਜੇ ਬਾਈ ਕੋਲੇ ਫੜਾਓ ਹੁਣ। ਤੇ ਹਾਂਜੀ।
ਆ ਮੇਰਾ ਫੋਨ ਇੱਧਰ ਦੇ ਦਿਓ।
ਆ ਦਿਓ ਜੀ। ਕੋਈ ਨਾ।
ਤੇ ਆਹ ਦੇਖੋ ਜੀ, ਆਹ ਖੁੱਲ ਗਿਆ ਮੇਰਾ ਫੋਨ।
ਖੁੱਲ ਗਿਆ, ਹਾਂ।
ਹਾਂ, ਇਧਰ ਆਹ ਵੇਖੋ, ਇਹਦਾ ਮੇਰੇ ਵਾਲੇ ਤੋਂ ਖੁੱਲ ਜਾਂਦਾ।
ਆਹ ਪਾਸੇ ਬਹਿ ਕੇ ਵੀ ਖੋਲ ਕੇ ਵਿਖਾ ਦਿੰਦੇ।
ਠੀਕ ਆ, ਇੱਕ ਮਿੰਟ, ਤੇ ਅਪ ਲੌਕ ਲਾਤਾ।
ਹਾਂ,
ਤੇ ਆਹ ਦੇਖ, ਹੁਣ ਤਾਂ ਨਹੀਂ ਖੁੱਲ ਰਿਹਾ ਹਨਾ?
ਕੋਈ ਹਾਂਜੀ, ਆ ਜਦੋਂ ਕਰਾਂਗੇ, ਆ ਵੇਖਿਓ, ਇਹ ਆ ਖੁੱਲ ਗਏ।
ਮੇਰੇ ਨਾਲ ਨਹੀਂ ਖੁੱਲ ਰਿਹਾ। ਤੇ ਠੀਕ ਹੈ, ਤੁਸੀਂ ਦਿਖਾਇਓ ਬਾਈ ਫੋਨ।
ਆਹ ਦੇਖੋ ਜੀ, ਮੇਰੇ ਫੇਸ ਤੇ ਖੁੱਲੀ ਜਾਂਦਾ।
ਤੇ ਇਹਨੂੰ ਬਾਈ ਨੂੰ ਫੜਾਇਓ।
ਆਹ ਲਓ ਜੀ।
ਹਾਂਜੀ,
ਤੇ ਦੇਖੋ,
ਆ ਖੁੱਲ ਗਏ।
ਲੈ ਵੀ, ਖੁੱਲ ਗਿਆ। ਤੁਸੀਂ ਖੋਲ੍ਹੋ ਬਾਈ।
ਖੁੱਲ ਗਿਆ।
ਯਾਰ ਆਹ ਤਾਂ ਕਮਾਲ ਆ ਹਨਾ ਯਾਰ।
ਹਾਂਜੀ।
ਪਰ ਇਹ ਫਿਰ ਪ੍ਰਾਈਵੇਸੀ ਤਾਂ ਨਹੀਂ ਰਹਿ ਗਈ ਹੁਣ, ਇੰਨੇ ਹੀ ਇਹ ਪੈਸੇ ਲੈਂਦੇ ਹਨਾ ਆਪਣੇ ਤੋਂ।
ਹਾਂ, ਹਾਂਜੀ, ਆ ਤੁਹਾਡੇ ਸਾਹਮਣੇ ਹੀ ਆ ਬਈ ਆਪਾਂ।
ਠੀਕ ਹੈ।
ਕੋਈ ਇਹ ਵੀ ਨਹੀਂ ਆਪਾਂ ਡਬਲ ਫੇਸ ਲਾਏ ਹੋਣਗੇ ਨਾ, ਕੋਈ ਉਹ ਵੀ ਨਹੀਂ ਕੀਤੀ।
ਇਹ ਤਾਂ ਫਿਰ ਇਹਨਾਂ ਦੇ, ਹਾਂ, ਡਬਲ ਫੇਸ ਵਾਲੀ ਵੀ ਆਪਸ਼ਨ ਨਹੀਂ ਔਨ ਕੀਤੀ ਹਨਾ।
ਹਾਂਜੀ।
ਚਲੋ ਠੀਕ ਆ ਬਾਈ, ਦੇਖੋ ਵੀ ਕਰਿਓ ਸ਼ੇਅਰ ਵੀਡੀਓ ਆਪਣੀ iPhone ਵਾਲੇ ਵੀਰਾਂ ਦੇ ਨਾਲ।